ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਵੱਡੇ ਘਰ ਦੇ ਵਿੱਚ, ਛੋਟਾ ਘਰ ਪਿੰਡ ਆ ਮਿੱਤਰੋ, ਵੱਡੇ ਘਰ ਦਾ ਗਵੰਡੀ ਨਜ਼ਦੀਕੀ ਪਿੰਡ ਆ। ਬਾਈ ਜੰਟੇ ਕੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਜਾਨਵਰ ਤੁਹਾਨੂੰ ਦਿਖਾਉਣੇ ਆ ਚਾਰ, ਤੇ ਚਾਰਾਂ ਦੇ ਵਿੱਚੋਂ ਦੋ ਝੋਟੀਆਂ, ਇੱਕ ਗੱਭਣ ਝੋਟੀ, ਇੱਕ ਕੱਟੀ ਬਹੁਤ ਸ਼ੌਕੀਨ ਦਿਖਾਉਣੀ, ਇੱਕ ਦੋ ਗਾਵਾਂ ਹੋਣਗੀਆਂ, ਇੱਕ ਜਰਸੀ ਵੈੜ ਦਿਖਾਉਣੀ ਆ। ਜੁੜੇ ਰਹੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਬਾਈ ਉਹ ਗੱਲਬਾਤ ਤੁਸੀਂ ਬਾਈ ਸਾਰੀ ਕਰ ਲਿਓ ਬਾਈਆਂ ਨਾਲ। ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰ, ਕਿਵੇਂ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰ, ਬਹੁਤ ਵਧੀਆ।
ਸਿਰ ਡੱਬੀ ਵਾਲਾ ਪਰਨਾ ਮਿਲਦਾ ਏ ਨਾਲ ਕਰਮਾ ਤੇ ਸ਼ਾਈਨਿੰਗ ਜੈਕਟ ਦੇ ਨਾਲ ਹੋਰ ਬਣਦੀ ਆ। ਹਰਪ੍ਰੀਤ, ਮੈਂ ਸੁਣਿਆ ਤੇਰੇ ਤੋਂ ਦੁਨੀਆ ਬੜਾ ਡਰਦੀ ਆ। ਆ ਜਾ ਫਿਰ ਟਿਕਾਣੇ ਤੇ। ਕੀ ਡਿਟੇਲ ਆ ਬਾਈ ਇਹਦੀ?
ਆ ਝੋਟੀ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਤਿੰਨਾਂ ਮਹੀਨਿਆਂ ਦੀ ਗੱਭਣ ਆ, ਦੂਜੇ ਸੂਏ ਲਈ ਗੱਭਣ ਆ।
ਹਾਂ, ਦੂਜੇ ਸੂਏ ਲਈ ਗੱਭਣ ਆ।
ਚੈੱਕ ਪਾਸ ਆ ਵੀਰੇ?
ਹਾਂ, ਚੈੱਕ ਪਾਸ ਆ ਵੀਰੇ।
ਠੀਕ ਆ ਵੱਡੇ ਬਾਈ। ਤੇ ਇਹ ਸੂਆ ਇਹਨੇ ਪਹਿਲਾ ਸੂਣਾ ਕਿ ਦੂਜਾ?
ਦੂਜਾ ਸੂਣਾ ਬਈ ਹੁਣ।
ਦੂਜਾ ਸੂਆ ਸੂਣਾ ਇਹਨੇ।
ਹਾਂ, ਰੇਟ ਇਹਦਾ ਬਾਹਠ ਹਜ਼ਾਰ ਆ, ਸੱਠ ਹਜ਼ਾਰ ਚ ਸੱਠ ਹਜ਼ਾਰ ਸੌ ਕਿਲੋਮੀਟਰ ਵੱਟ ਪਹੁੰਚ ਫਰੀ।
ਅੱਛਾ, ਕੀ ਰੇਟ ਰਹੂਗਾ ਵੀਰੇ ਇਹਦਾ? ਦੇਣੀ ਕਿੰਨੇ ਦੀ ਆ? ਹਾਂ ਨਾ, ਫਿਰ ਤਾਂ ਠੀਕ ਆ ਯਾਰ ਬਾਈ। ਕੱਢੀ ਬਾਹਰ ਨੂੰ ਬਾਈ ਯਾਰ।
ਹਾਂ, ਝੋਟੀ ਬਹੁਤ ਚੰਗੀ ਆ।
ਲੈ ਮਿੱਤਰੋ, ਕਿਉਂਕਿ ਅੱਜ ਇਹੋ ਜਿਹੀ ਝੋਟੀ ਬਾਈ ਫੰਡਰਾਂ ਦੇ ਵਿੱਚ ਹੀ ਚਾਲੀ ਪੰਤਾਲੀ ਨੂੰ ਵਿਕੀ ਜਾਂਦੀ, ਤੁਹਾਨੂੰ ਵੀ ਪਤਾ ਸਾਰਿਆਂ ਭਰਾਵਾਂ ਨੂੰ, ਕਿਉਂਕਿ ਵਜਨ ਵਾਲੀ ਝੋਟੀ ਗੋਲ ਆ ਵੀਰੇ। ਹਾਂ ਦੇਖੋ ਬਾਈ, ਗਾਂ ਮੈਂ ਟਿਕਾਣੇ ਦੀ ਤਿਆਰ ਹੋ ਜੂ ਹਨਾ ਬਾਈ।
ਹਾਂ,
ਹੂੰ, ਸਿੰਘ ਸੁੰਗ ਕਿੱਡਾ ਚੰਗਾ ਝੋਟੀ ਦਾ ਯਾਰ ਹਨਾ।
ਬਾਕੀ ਕਾਲੀ ਸ਼ਾਹ। ਹਾਂ,
ਹੂੰ, ਬਣਦੇ ਬਾਈ ਬਸ, ਵਾਕਈ ਬਰੀਕੀ ਚੰਗੀ ਆ ਝੋਟੀ ਵਿੱਚ ਹਨਾ। ਸਾਂਭਣ ਵਾਲੇ ਬੰਦੇ ਨੂੰ ਮਾੜੀ ਨਹੀਂ ਚੀਜ਼ ਬਾਈ।
ਹੂੰ
ਦੀ ਝੋਲੀ ਵਿਖਾਈ ਕਰਾਂ ਦੀ ਥੱਲੋਂ ਬਾਈ, ਆਹ ਵੇਖ ਲਓ ਬਾਈ, ਵੇਖੋ ਕਿਹੜਾ ਦਿੰਦੀ ਥੱਲੋਂ।
ਬਈ ਚਾਰ ਪੈਸੇ ਰਲਾਊਗੀ ਨਾਲ।
ਹੂੰ, ਬੱਲੇ ਵਾਲ ਆਊਗੀ ਬਹੁਤ ਵਧੀਆ, ਦੋ ਪੂਰੀਆਂ ਤਿੰਨ ਟਰਾਂਸਲੇਸ਼ਨ ਦੀਆਂ ਚਾਰਜਣ ਜਾ ਕੇ ਤੇ ਪੂਰੀ ਚੰਗੀ ਝੋਟੀ ਤਿਆਰ ਹੋ ਜਾਣਾ।
ਹਾਂ,
ਤਿੰਨਾਂ ਮਹੀਨੇ ਦੀ ਗੱਭਣ ਆ ਬਾਈ,
ਤਿੰਨਾਂ ਮਹੀਨਿਆਂ ਦੀ, ਤਿੰਨਾਂ ਤੋਂ ਉੱਤੇ ਹੀ ਹੋਊਗੀ, ਪਰ ਆਪਾਂ ਤਿੰਨਾਂ ਦੀ ਆਖਾਂਗੇ।
ਰੁੱਤ ਵੀ ਚੰਗੀ ਚ ਜਾਂਦੀ ਹੈ ਬਾਈ ਹਨਾ।
ਹਾਂ ਹਾਂ ਬਈ ਹਾਂ।
ਹੂੰ, ਅੱਛਾ ਬਾਈ, ਤੇ ਆ ਦੋ ਨੰਬਰ ਤੇ ਕੱਟੀ ਆ ਜਿਹੜੀ।
ਇਹ ਖੀਰੀ ਕੱਟੀ ਆ ਬਈ, ਵੀਹਾਂ ਮਹੀਨਿਆਂ ਦੀ।
ਅੱਛਾ, ਕੱਟੀ ਬਹੁਤ ਸੋਹਣੀ ਲਿਆਈ ਬਾਹਰ ਨੂੰ ਕੱਢ ਕੇ, ਪੂਰਾ ਬੜਾ ਬਹੁਤ ਚੰਗਾ ਹਨਾ।
ਹਾਂ, ਬਹੁਤ ਚੰਗੀ ਆ।
ਹੂੰ, ਇਹ ਕਿੰਨੇ ਦੀ ਉਸਤਾਦ?
ਇਹ ਆਪਾਂ ਪੰਤਾਲੀ ਹਜ਼ਾਰ ਸੌ ਕਿਲੋਮੀਟਰ ਵੱਟ ਪਹੁੰਚ।
ਪੰਤਾਲੀ ਹਜ਼ਾਰ ਦੇ ਵਿੱਚ।
ਹਾਂ, ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕੋਈ? ਲੈ ਮਿੱਤਰੋ, ਬਣਨ ਵਾਲੀ ਆ ਬਸ, ਪੁੱਜੀ ਖੜੀ ਕਰਮ ਵਾਲੀ ਹਨਾ।
ਬਹੁਤ ਚੰਗੀ ਕੱਟੀ। ਹਾਂ
ਹੂੰ, ਬਣਦੇ ਵੀਰੇ। ਮੇਰਾ ਮਨ ਕਹਿੰਦਾ ਬਈ ਯਾਰ ਤਿੰਨਾਂ ਕੁ ਮਹੀਨੇ ਚਾਰਾਂ ਜੇ ਟੀਕਾ ਲੈ ਲੈਣਾ ਇਹਨੇ।
ਹਾਂ ਬਈ, ਕੇਰਾਂ ਦੇ ਤਾਰਾਂ ਕਰ ਹਟੀ ਇਹ, ਬਾਕੀ ਸੰਭਾਲ ਤੇ ਸਿਰ ਤੇ ਆ।
ਹੂੰ, ਟੀਕਾ ਭਰਾ ਦੇ, ਝੋਟੀ ਬਹੁਤ ਟੌਪ ਬਣੂਗੀ ਹਨਾ।
ਹਾਂ,
ਹੂੰ, ਬਾਕੀ ਝੋਲੀ ਝਾਲੀ ਬਹੁਤ। ਲੈ ਮਿੱਤਰੋ ਵੇਖੋ ਕਿਰਾਂ ਦੀ ਬਰੀਕੀ ਬਹੁਤ ਚੰਗੀ ਆ ਹਨਾ।
ਹੂੰ,
ਅੱਛਾ, ਇਹਦਾ ਰੇਟ ਬਈ ਪੰਤਾਲੀ ਹਜ਼ਾਰ ਆ, ਸੌ ਕਿਲੋਮੀਟਰ ਪਹੁੰਚ ਫਰੀ ਆ ਹਨਾ।
ਪਹੁੰਚ ਫਰੀ, ਕੱਲਾ ਕੱਲਾ ਥਾਣਾ ਬਈ ਸਰਬੇ।
ਝੋਲੀ ਝਾਲੀ ਕਮਾਲ ਆ ਬਈ। ਹੂੰ, ਤੇ ਆਹ ਡੱਬੀ ਬੈਠਦੀ ਬਈ
ਇਹ ਥੱਲੇ ਬਈ ਗਿਆਰਾਂ ਕਿਲੋ ਦੁੱਧ ਆ, ਗਿਆਰਾਂ ਹਾਂ ਲੀਟਰਾਂ ਚ।
ਕਿੰਨਾ? ਗਿਆਰਾਂ ਕਿਲੋ। ਜੇ ਚੋਣ ਚਾਣ ਨੂੰ ਲਿਆਈ ਬਾਹਰ ਕੱਢ ਕੇ, ਗਾਂ ਸੋਹਣੀ ਬਹੁਤ ਆ ਯਾਰ ਹਨਾ।
ਚੋਣ ਚਾਨ ਨੂੰ ਪੂਰੀ ਠੰਡੀ ਸੀਲ ਆ। ਹਾਂ, ਨਹੀਂ ਬਾਈ, ਇਹਨੂੰ ਸੂਈ ਨੂੰ ਤਿੰਨ ਮਹੀਨੇ ਹੋਏ ਹਲੇ।
ਬਣੀ ਬੁਣੀ ਕੋਈ ਬਈ? ਅੱਛਾ, ਵੈੜ ਚੰਗੀ ਆ ਬਈ, ਬਣਦੀ ਤਣਦੀ ਆ ਹਨਾ।
ਹਾਂ, ਤਿੰਨ ਮਹੀਨੇ ਹੋਏ, ਬੱਚਾ ਮਰ ਗਿਆ ਸੀਗਾ।
ਹੂੰ ਹੂੰ ਥਣ ਥੁਣ ਵੀ ਬਹੁਤ ਚੰਗਾ,
ਹਾਂ ਹਾਂ, ਚਵਾਈ ਨੂੰ ਬਹੁਤ ਸਾਫ ਆ।
ਚਾਲ ਚੁਲ ਘੋੜੀ ਵਰਗੀ ਹੋਇਆ ਹਨਾ, ਐ ਤੁਰਦੀ ਤੇ ਪੈਰ ਘੋੜੀ ਵਾਂਗੂ ਰੱਖਦੀ ਚੱਕ ਚੱਕ ਕੇ ਹਨਾ।
ਹਾਂ ਹਾਂ,
ਹੂੰ ਜਮਾਂ ਹਰਪ੍ਰੀਤ ਵਰਗੀ ਆ, ਸ਼ਰਾਰਤੀ ਹਨਾ। ਹੂੰ ਕਿੰਨੇ ਦੀ ਬਈ ਹਰਪ੍ਰੀਤ ਵੀਰੇ?
ਇਹ ਮੁੱਲ ਸੈਂਤੀ ਪੈਂਤੀ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ।
ਅੱਜ ਤਾਂ ਯਾਰ ਤੂੰ ਵੱਡੀਆਂ ਛੋਟਾਂ ਦੇਈ ਜਾਣਾ, ਘਰੇ ਹੀ ਭਜਾਈ ਜਾਂਦਾ ਸਿੱਧੀ ਡਾਲੇ ਤੇ ਹੈਂ, ਕਿਰਾਏ ਦਾ ਵੀ ਨਾ ਫਿਕਰ ਪਵੇ ਅਗਲੇ ਨੂੰ ਹਨਾ ਬਈ।
ਹਾਂ ਨਹੀਂ ਬਈ,
ਹੂੰ ਠੀਕ ਆ ਬਈ, ਵੈੜ ਵੀ ਟਿਕਾਣੇ ਦੀ ਆ ਵੀਰੇ।
ਹਾਂ ਬਹੁਤ ਚੰਗੀ ਵੈੜ ਆ ਬਈ।
ਗਿਆਰਾਂ ਕਿਲੋ ਦੁੱਧ ਬਾਈ ਥੱਲੇ, ਸੈਂਤੀ ਹਜ਼ਾਰ ਡਿਮਾਂਡ ਆ, ਪੈਂਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਫਰੀ ਆ। ਤਿੰਨਾਂ ਮਹੀਨਿਆਂ ਦੀ ਬਾਈ ਇਹਦਾ ਸੂਈ ਆ। ਬਾਕੀ ਵੈੜ ਚੰਗੀ ਆ ਬਾਈ, ਕੋਲੇ ਆ ਕੇ ਖੁਦ ਵੀ ਵੇਖ ਲਿਓ, ਭਾਵਾਂ ਦੀ ਤੁਹਾਨੂੰ ਆਪ ਪਸੰਦ ਆਊਗੀ। ਜੇ ਤੁਸੀਂ ਇਹਨੂੰ ਗੱਭਣ ਚੈੱਕ ਕਰਾ ਕੇ ਵੀ ਵੇਚਣਾ ਚਾਹੁੰਦੇ ਹੋ, ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਤਿਆਰ, ਨਾਲੇ ਦੁੱਧ ਪੀ ਜਾਏ, ਨਾਲੇ ਉਹਨਾਂ ਚਿਰ ਗੱਭਣ ਕਰਵਾ ਲਿਓ। ਤੇ ਆਹ ਬਾਈ ਚਾਰ ਨੰਬਰ ਤੇ ਜਰਸੀ
ਇਹ ਜਰਸੀ ਆ ਵੀ, ਮੈਨੂੰ ਲੱਗਦਾ ਮੂੰਹੋਂ ਦੋ ਦੰਦ ਹੋਊਗੀ।
ਲਿਆ, ਬਾਹਰ ਕੱਢ ਕੇ ਲਿਆ, ਫਿਰ ਦੰਦ ਵੇਖਾਂਗੇ ਇਹਨੂੰ। ਹੂੰ ਬੱਚੀ ਸੋਹਣੀ ਬਹੁਤ ਆ ਹਨਾ ਬਾਈ।
ਬਹੁਤ ਚੰਗੀ ਵੱਛੀ ਆ। ਹਾਂ
ਹੂੰ ਵਾਕਿਆ ਯਾਰ ਬਾਈ ਨਗੀਨਾ ਹੀ ਆ ਤਾਂ ਯਾਰ।
ਹਾਂ,
ਹੂੰ ਦੁੱਧ ਬਾਈ ਇਹਦੇ ਥੱਲੇ ਕਿੰਨਾ?
ਦੁੱਧ ਬਾਈ ਦਸ ਕਿਲੋ ਆ ਜਿਹੜਾ ਮੈਂ ਲੈਣਾ,
ਤੇ ਮਥਣ ਥੁਣ ਉਹ ਜਦੋਂ ਧਾਰ ਧੁਰ ਤਾਂ ਨਹੀਂ ਵੱਧ ਘੱਟ, ਜਿਵੇਂ ਪਿੱਛੋਂ ਪਾਸਾ ਜਿਹਾ ਦਿਖਾਉਂਦੀ ਮੈਂ ਤਾਂ ਪੁੱਛ,
ਜਮਾ ਓਕੇ ਆ ਬਈ। ਮੈਂ ਕਿਹਾ ਜਮਾ ਹੀ ਨਹੀਂ ਬਈ। ਨਹੀਂ, ਇਹ ਚੋਣ ਚ ਹੀ ਹੋਇਆ ਮਾੜਾ, ਜਮਾ ਪੱਧਰ ਆ।
ਉਵੇਂ ਪੱਧਰ ਆ ਵੀ ਮਤਲਬ ਚੋਈ ਅੱਜ ਉੱਨੀ ਇੱਕੀ ਹੋ ਗਿਆ ਵੀ ਜੇ ਜੇ ਅੱਜ ਮਤਲਬ ਵੀਡੀਓ ਪਾਉਣੇ ਆ, ਕੱਲ੍ਹ ਨੂੰ ਕੋਈ ਭਰਾ ਲੈਣ ਆਉਂਦਾ ਆਪਾਂ ਓਕੇ ਹੋ ਜਾਓ ਵੀ ਧਾਰ ਨਾਲ ਧਾਰ ਚਵਾਓਗੇ।
ਹਾਂ, ਉਵੇਂ ਪੱਧਰ ਆ। ਓਕੇ ਓਕੇ ਬਈ। ਹਾਂ, ਇਹਦੇ ਮਗਰ ਬੱਚਾ।
ਠੀਕ ਆ ਬਾਈ। ਤੇ ਬੱਚਾ ਮਗਰ ਇਹਦੇ ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ ਇਹ?
ਢਾਈ ਕੁ ਮਹੀਨੇ ਹੋ ਗਏ ਹੋਣੇ ਸੂਈ ਨੂੰ, ਢਾਈ ਕੁ ਮਹੀਨੇ
ਹੈਂ ਬਣੀ ਬੁਣੀ
ਬਣੀ। ਇਹ ਅਠਾਰਾਂ ਤਰੀਕ ਦਾ ਟੀਕਾ ਭਰਾਇਆ ਇਹਦੇ ਸੱਚ ਆ, ਅਠਾਰਾਂ ਤਰੀਕ ਨੂੰ ਮਹੀਨਾ ਹੋ ਜਾਣਾ।
ਆਹ ਅਠਾਰਾਂ ਤਰੀਕ ਦਾ ਮਹੀਨਾ ਹੋ ਜਾਣਾ।
ਹਾਂ, ਇਹਦਾ ਮੁੱਲ ਪੰਜਾਹ ਸੰਤਾਲੀ ਹਜ਼ਾਰ, ਸੌ ਕਿਲੋਮੀਟਰ ਵਾਟ ਪਹੁੰਚ।
ਕਿੰਨੇ ਦੀ ਦੇ ਦਿਆਂਗੇ ਬਾਈ? ਠੀਕ ਆ ਯਾਰ ਬਾਈ, ਤੀਹ ਪੱਚੀ ਹਜ਼ਾਰ ਦੀ ਤਾਂ ਬੱਚੀ ਆਉਂਦੀ ਹੈ ਹਨਾ।
ਹਾਂ,
ਠੀਕ ਆ ਯਾਰ ਬਾਈ। ਤੇ ਨੰਬਰ ਬਾਈ?
ਨੰਬਰ ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਹਾਂ ਹੁਣ ਚੇਤਾ ਆ ਗਿਆ ਤੈਨੂੰ ਨੰਬਰ ਪੱਕਾ ਹਨਾ, ਹੁਣ ਚੜ ਗਿਆ।
ਹਾਂ,
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ ਹਰਪ੍ਰੀਤ ਬਾਈ ਦਾ ਨਾਮ ਆ ਮਿੱਤਰੋ।
ਸੱਤ।
ਪਿੰਡ ਹੈਗਾ ਛੋਟਾ ਘਰ, ਗੁਰਜੰਟ ਬਾਈ ਕਾ ਘਰ ਪੁੱਛ ਕੇ ਤੁਸੀਂ ਆਉਣਾ ਵਾ। ਚਾਰ ਜਾਨਵਰ ਚਾਰੇ ਤੁਸੀਂ ਲੈਣ ਵਾਲੇ ਆ, ਆਪਾਂ ਟੈਂਪੂ, ਗੱਡੀ, ਹਾਥੀ ਜਿਹੜਾ ਮਰਜ਼ੀ ਲਿਆ, ਕਿਰਾਇਆ ਇਹਨਾਂ ਦਾ ਹੀ ਆ ਬਾਈ, ਘਰੇ ਪਹੁੰਚ ਕਰ ਦੇਣਗੇ।
ਉਹ ਭੈਣ ਦੀ ਆ ਗਏ ਓਏ।